ਜਿਹੜਾ ਤਿੰਨ ਤਿੰਨ ਦਿਨ ਨਹਾਉਂਦਾ ਨਹੀਂ, ਛਿੰਦੇ ਨੇ ਪਰਚੀ ਉਪਾੜਤੀ, ਉਹ ਉਹਤੇ ਪਰਚੀ ਤੇ ਲਿਖਿਆ, ਕਹਿੰਦਾ ਹੂੰ ਇਹਦਾ ਸਵਾਲ ਨਹੀਂ ਆਉਣਾ। ਮੈਂ ਕਿਹਾ ਦੱਸ ਹੁਣ ਕੌਣ ਨਹੀਂ ਨਹਾਉਂਦਾ? ਬੱਚੇ ਨੂੰ ਬੱਚਿਆਂ ਵਾਂਗੂ ਹੀ ਰਹਿਣ ਦੇਣਾ ਚਾਹੀਦਾ। ਲਿਬੜਨਾ ਉਹਨਾਂ ਨੇ, ਇਲਤਾਂ ਕਰਨੀਆਂ ਉਹਨਾਂ ਨੇ, ਸ਼ਰਾਰਤਾਂ ਕਰਨੀਆਂ ਉਹਨਾਂ ਨੇ, ਉਹਨਾਂ ਨੂੰ ਗਾਲਾਂ ਪੈਣੀਆਂ, ਕੁੱਟ ਪੈਣੀਆਂ, ਉਹ ਇੱਕ ਚੀਜ਼ਾਂ ਨੇ। ਫਿਲਮ ਇਹ ਨਹੀਂ ਕਹਿੰਦੀ ਕਿ ਤੁਸੀਂ ਬੱਚਿਆਂ ਨੂੰ ਇਦਾਂ ਪਾਲੋ, ਜਾਂ ਬੱਚਿਆਂ ਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਤੁਹਾਡਾ ਬਾਪੂ ਤੁਹਾਨੂੰ ਐਂ ਕਰਦਾ, ਤੁਸੀਂ ਥਾਣੇ ਕੰਪਲੇਂਟ ਲਿਖਾ ਦਿਓ। ਵੀ ਪੰਜਾਬੀ ਜਿੱਥੇ ਮਰਜ਼ੀ ਚਲੇ ਜਾਓ, ਉਹ ਚੋਂ ਪੰਜਾਬ ਨਹੀਂ ਨਿਕਲਦਾ। ਤੁਸੀਂ ਕਹਿੰਦੇ ਹੋ ਇੱਥੇ ਬਹੁਤੇ ਜਵਾਕ, ਇੱਥੇ ਦਾ ਕੀ ਮਤਲਬ? ਜਿਹੜੇ ਪੰਜਾਬੀ ਜਵਾਕ ਉੱਥੇ ਬੈਠੇ ਨੇ, ਕੱਲ ਪਰਸੋਂ ਕਿਸੇ ਨੇ ਇੰਟਰਵਿਊ ਦੇ ਵਿੱਚ ਮੈਨੂੰ ਤੇ ਛਿੰਦੇ ਨੂੰ ਪੁੱਛ ਲਿਆ, ਕਹਿੰਦੇ ਤੁਸੀਂ ਆਹ ਦੱਸਣਾ ਵੀ ਤੁਹਾਡੇ ਘਰ ਚ ਆਹ ਕੌਣ ਕਰਦਾ, ਆਹ ਕੌਣ ਕਰਦਾ। ਉਹ ਕਹਿੰਦਾ ਜਿਹੜਾ ਤਿੰਨ ਤਿੰਨ ਦਿਨ ਨਹਾਉਂਦਾ ਨਹੀਂ। ਛਿੰਦੇ ਨੇ ਪਰਚੀ ਉਪਾੜਤੀ, ਉਹ ਉਹਤੇ ਪਰਚੀ ਤੇ ਲਿਖਿਆ, ਕਹਿੰਦਾ ਹੂੰ ਇਹਦਾ ਸਵਾਲ ਨਹੀਂ ਆਉਣਾ। ਮੈਂ ਕਿਹਾ ਦੱਸ ਹੁਣ ਕੌਣ ਨਹੀਂ ਨਹਾਉਂਦਾ? ਸੋ ਜਵਾਕ ਸਾਰੇ ਇਦਾਂ ਕਰਦੇ ਆ ਭਾਜੀ, ਆਪਾਂ ਵੀ ਇਦਾਂ ਹੀ ਕੀਤਾ। ਔਰ ਮੈਨੂੰ ਇਦਾਂ ਲੱਗਦਾ ਜਿਹੜੇ ਜਵਾਕਾਂ ਨੇ ਇਦਾਂ ਕੀਤਾ ਹੀ ਨਹੀਂ ਬਚਪਨ 'ਚ, ਉਹਨਾਂ ਦਾ ਕੋਈ ਬਚਪਨ ਨਹੀਂ ਹੈਗਾ। ਬੱਚੇ ਨੂੰ ਬੱਚਿਆਂ ਵਾਂਗੂ ਹੀ ਰਹਿਣ ਦੇਣਾ ਚਾਹੀਦਾ। ਲਿਬੜਨਾ ਉਹਨਾਂ ਨੇ, ਇਲਤਾਂ ਕਰਨੀਆਂ ਉਹਨਾਂ ਨੇ, ਸ਼ਰਾਰਤਾਂ ਕਰਨੀਆਂ ਉਹਨਾਂ ਨੇ, ਉਹਨਾਂ ਨੂੰ ਗਾਲਾਂ ਪੈਣੀਆਂ, ਕੁੱਟ ਪੈਣੀਆਂ, ਉਹ ਇੱਕ ਚੀਜ਼ਾਂ ਨੇ। ਸੋ ਮੈਂ ਕਹਿੰਦਾ ਕਈ ਵਾਰੀ ਕੀ ਆ, ਕਈ ਪੇਰੈਂਟਸ ਬਹੁਤ ਕੁੱਟਦੇ ਆ ਬੱਚਿਆਂ ਨੂੰ, ਬਹੁਤ ਕੁੱਟਦੇ ਆ। ਜਿਵੇਂ ਅਸੀਂ ਫਿਲਮ 'ਚ ਦਿਖਾਇਆ, ਕਈ ਸਾਡੇ ਵੀ, ਮੇਰੇ ਵੀ ਕਜ਼ਨਸ ਕਈ ਇਦਾਂ ਸੀਗੇ, ਸਾਡੇ ਇੱਕ ਦੋ ਤਾਇਆ ਚਾਚਿਆਂ ਦੀ ਨੇਚਰ ਇਦਾਂ ਦੀ ਸੀ ਵੀ ਉਹ ਮਿੰਟ 'ਚ ਹੀ ਕਿਸੇ ਗੱਲ ਦੇ ਉੱਤੇ ਵੀ ਗੁੱਸਾ ਕਿਸੇ ਦਾ ਕਿਸੇ ਤੇ ਥਾੜ ਥਾੜ ਕੱਢ ਦਿੰਦੇ ਸੀ, ਹਨਾ। ਉਹ ਕਿਤੇ ਕਿਤੇ ਜ਼ਿਆਦੇ ਆ, ਬਟ ਇਹ ਨਹੀਂ ਹੈ, ਹਰ ਪੇਰੈਂਟਸ ਦਾ ਆਪਣਾ ਆਪਣਾ ਤਰੀਕਾ ਹੈ। ਔਰ ਫਿਲਮ ਆ ਜਿਹੜੀ, ਫਿਲਮ ਇੱਕ ਪੁਆਇੰਟ ਆਫ View ਦਿਖਾਉਂਦੀ ਆ ਬੱਚਿਆਂ ਦਾ ਤੇ ਮਾਂ-ਬਾਪ ਦਾ। ਫਿਲਮ ਇਹ ਨਹੀਂ ਕਹਿੰਦੀ ਕਿ ਤੁਸੀਂ ਬੱਚਿਆਂ ਨੂੰ ਇਦਾਂ ਪਾਲੋ, ਜਾਂ ਬੱਚਿਆਂ ਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਤੁਹਾਡਾ ਬਾਪੂ ਤੁਹਾਨੂੰ ਐਂ ਕਰਦਾ, ਤੁਸੀਂ ਥਾਣੇ ਕੰਪਲੇਂਟ ਲਿਖਾ ਦਿਓ। ਉਹ ਅਲੱਗ-ਅਲੱਗ ਪੁਆਇੰਟ ਆਫ View ਨੇ ਸਾਰਿਆਂ ਦੇ, ਜਿਹਦੇ ਨਾਲ ਮੈਨੂੰ ਇਹ ਲੱਗਦਾ ਕਿ ਬੱਚੇ ਵੀ ਇਹ ਗੱਲ ਸਮਝਣਗੇ ਜੇ ਸਾਡੇ ਪੇਰੈਂਟਸ ਸਾਨੂੰ ਡਾਂਟਦੇ ਨੇ ਤਾਂ ਉਹ ਕਿਉਂ ਡਾਂਟਦੇ ਨੇ। ਸੋ ਦੋਨਾਂ ਦੀ ਚੀਜ਼ ਦਿਖਾਈ ਆ ਜੀ ਭਾਈ, thank you. ਤੁਸੀਂ ਅਕਸਰ ਤੌਰ ਤੇ ਦੇਖਿਆ ਹੋਣਾ, ਮੈਂ ਵੀ ਉਹਦੀਆਂ ਸਟੋਰੀਆਂ ਸਟੋਰੀਆਂ ਪਾ ਦਿੰਦਾ ਸੀ ਜਾਂ YouTube ਤੇ ਉਹਦੀਆਂ ਰੀਲਾਂ ਰੂਲਾਂ ਵਾਇਰਲ ਹੋ ਜਾਂਦੀਆਂ ਸੀ। ਉਹ ਸ਼ੁਰੂ ਤੋਂ ਇਦਾਂ ਦੇ ਡਰਾਮੇ ਕਰਨੇ, ਉਹ ਐਕਟਿਵ ਰਹਿੰਦਾ ਸੀਗਾ, ਬਹੁਤ ਹੈਲਥੀ ਸੀਗਾ, ਔਰ ਜੇ ਕੈਮਰਾ ਤੁਸੀਂ ਔਨ ਕਰ ਲਓ ਤਾਂ ਬਹੁਤ ਐਕਟਿਵ ਹੋ ਕੇ ਚੀਜ਼ਾਂ ਕਰਦਾ ਸੀਗਾ। ਬਟ ਜੈਨੂਅਨਲੀ ਹਲੇ ਸਾਡਾ ਕੋਈ ਪਲਾਨ ਨਹੀਂ ਸੀ ਉਹਨੂੰ ਕਿ ਅਸੀਂ ਹੁਣੇ ਹੀ ਉਹਨੂੰ ਲੈ ਕੇ ਆਉਣਾ ਵਾ। ਜਦੋਂ ਅਸੀਂ ਅਰਦਾਸ ਕਰਾਂ ਫਿਲਮ ਕੈਨੇਡਾ ਸ਼ੂਟ ਕਰ ਰਹੇ ਸੀ, ਉਸ ਵਕਤ ਉਹ 'ਚ ਬੱਚਿਆਂ ਦਾ ਰੋਲ ਸੀਗਾ, ਇੱਕ ਛੋਟੇ ਬੱਚੇ ਦਾ ਰੋਲ ਸੀ ਤੇ ਰੌਣੀ ਸਾਹਿਬ ਦੇ ਪੋਤੇ ਦਾ ਰੋਲ ਸੀਗਾ ਉਹ। ਤੇ ਉਹਦੇ ਲਈ ਅਸੀਂ ਕਾਫੀ ਫਾਈਂਡ ਆਊਟ ਕੀਤਾ, ਕਈ ਆਡੀਸ਼ਨਸ ਕੀਤੇ। ਉਹ ਕਰੈਕਟਰ ਸੀਗਾ ਝੰਡਾ, ਤੇ ਉਹਨੂੰ ਝੰਡਾ ਕਹਿੰਦੇ ਸੀ, ਉਹ ਕਹਿੰਦਾ ਝੰਡਿਆ ਕਿੱਦਾਂ ਹੈ। ਤੇ ਉਹ ਬੱਚਾ ਸਾਨੂੰ ਕੋਈ ਉੱਥੇ ਸਿਲੈਕਟ ਨਹੀਂ ਹੋਇਆ। ਇੱਕ ਬੱਚਾ ਸਿਲੈਕਟ ਹੋਇਆ ਸੀ, ਉਹਦੇ ਜੂੜਾ ਨਹੀਂ ਸੀ। ਜਿਹੜਾ ਤਿੰਨ ਤਿੰਨ ਦਿਨ ਨਹਾਉਂਦਾ ਨਹੀਂ, ਛਿੰਦੇ ਨੇ ਪਰਚੀ ਉਪਾੜਤੀ, ਉਹ ਉਹਤੇ ਪਰਚੀ ਤੇ ਲਿਖਿਆ, ਕਹਿੰਦਾ ਹੂੰ ਇਹਦਾ ਸਵਾਲ ਨਹੀਂ ਆਉਣਾ। ਮੈਂ ਕਿਹਾ ਦੱਸ ਹੁਣ ਕੌਣ ਨਹੀਂ ਨਹਾਉਂਦਾ? ਬੱਚੇ ਨੂੰ ਬੱਚਿਆਂ ਵਾਂਗੂ ਹੀ ਰਹਿਣ ਦੇਣਾ ਚਾਹੀਦਾ। ਲਿਬੜਨਾ ਉਹਨਾਂ ਨੇ, ਇਲਤਾਂ ਕਰਨੀਆਂ ਉਹਨਾਂ ਨੇ, ਸ਼ਰਾਰਤਾਂ ਕਰਨੀਆਂ ਉਹਨਾਂ ਨੇ, ਉਹਨਾਂ ਨੂੰ ਗਾਲਾਂ ਪੈਣੀਆਂ, ਕੁੱਟ ਪੈਣੀਆਂ, ਉਹ ਇੱਕ ਚੀਜ਼ਾਂ ਨੇ।
ਫਿਲਮ ਇਹ ਨਹੀਂ ਕਹਿੰਦੀ ਕਿ ਤੁਸੀਂ ਬੱਚਿਆਂ ਨੂੰ ਇਦਾਂ ਪਾਲੋ ਜਾਂ ਬੱਚਿਆਂ ਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਤੁਹਾਡਾ ਬਾਪੂ ਤੁਹਾਨੂੰ ਐਂ ਕਰਦਾ, ਤੁਸੀਂ ਥਾਣੇ ਕੰਪਲੇਂਟ ਲਿਖਾ ਦਿਓ। ਵੀ ਪੰਜਾਬੀ ਜਿੱਥੇ ਮਰਜ਼ੀ ਚਲੇ ਜਾਓ, ਉਹ ਚੋਂ ਪੰਜਾਬ ਨਹੀਂ ਨਿਕਲਦਾ। ਤੁਸੀਂ ਕਹਿੰਦੇ ਹੋ ਇੱਥੇ ਬਹੁਤੇ ਜਵਾਕ, ਇੱਥੇ ਦਾ ਕੀ ਮਤਲਬ? ਜਿਹੜੇ ਪੰਜਾਬੀ ਜਵਾਕ ਉੱਥੇ ਬੈਠੇ ਨੇ। ਕੱਲ ਪਰਸੋਂ ਕਿਸੇ ਨੇ ਇੰਟਰਵਿਊ ਦੇ ਵਿੱਚ ਮੈਨੂੰ ਤੇ ਛਿੰਦੇ ਨੂੰ ਪੁੱਛ ਲਿਆ, ਕਹਿੰਦੇ ਤੁਸੀਂ ਆਹ ਦੱਸਣਾ ਵੀ ਤੁਹਾਡੇ ਘਰ ਚ ਆਹ ਕੌਣ ਕਰਦਾ, ਆਹ ਕੌਣ ਕਰਦਾ। ਉਹ ਕਹਿੰਦਾ ਜਿਹੜਾ ਤਿੰਨ ਤਿੰਨ ਦਿਨ ਨਹਾਉਂਦਾ ਨਹੀਂ। ਛਿੰਦੇ ਨੇ ਪਰਚੀ ਉਪਾੜਤੀ, ਉਹ ਉਹਤੇ ਪਰਚੀ ਤੇ ਲਿਖਿਆ, ਕਹਿੰਦਾ ਹੂੰ ਇਹਦਾ ਸਵਾਲ ਨਹੀਂ ਆਉਣਾ। ਮੈਂ ਕਿਹਾ ਦੱਸ ਹੁਣ ਕੌਣ ਨਹੀਂ ਨਹਾਉਂਦਾ। ਸੋ ਜਵਾਕ ਸਾਰੇ ਹੀ ਏਦਾਂ ਕਰਦੇ ਆ ਭਾਜੀ, ਆਪਾਂ ਵੀ ਏਦਾਂ ਹੀ ਕੀਤਾ। ਔਰ ਮੈਨੂੰ ਏਦਾਂ ਲੱਗਦਾ ਜਿਹੜੇ ਜਵਾਕਾਂ ਨੇ ਏਦਾਂ ਕੀਤਾ ਹੀ ਨਹੀਂ ਬਚਪਨ 'ਚ, ਉਹਨਾਂ ਦਾ ਕੋਈ ਬਚਪਨ ਨਹੀਂ ਹੈਗਾ। ਬੱਚੇ ਨੂੰ ਬੱਚਿਆਂ ਵਾਂਗੂ ਹੀ ਰਹਿਣ ਦੇਣਾ ਚਾਹੀਦਾ। ਲਿਬੜਨਾ ਉਹਨਾਂ ਨੇ, ਇਲਤਾਂ ਕਰਨੀਆਂ ਉਹਨਾਂ ਨੇ, ਸ਼ਰਾਰਤਾਂ ਕਰਨੀਆਂ ਉਹਨਾਂ ਨੇ, ਉਹਨਾਂ ਨੂੰ ਗਾਲਾਂ ਪੈਣੀਆਂ, ਕੁੱਟ ਪੈਣੀਆਂ, ਉਹ ਇੱਕ ਚੀਜ਼ਾਂ ਨੇ। ਸੋ ਮੈਂ ਕਹਿੰਦਾ ਕਈ ਵਾਰੀ ਕੀ ਆ, ਕਈ ਪੇਰੈਂਟਸ ਬਹੁਤ ਕੁੱਟਦੇ ਆ ਬੱਚਿਆਂ ਨੂੰ, ਬਹੁਤ ਕੁੱਟਦੇ ਆ। ਜਿਵੇਂ ਅਸੀਂ ਫਿਲਮ 'ਚ ਦਿਖਾਇਆ, ਕਈ ਸਾਡੇ ਵੀ, ਮੇਰੇ ਵੀ ਕਜ਼ਨਸ ਕਈ ਏਦਾਂ ਸੀਗੇ, ਸਾਡੇ ਇੱਕ ਦੋ ਤਾਇਆ ਚਾਚਿਆਂ ਦੀ ਨੇਚਰ ਏਦਾਂ ਦੀ ਸੀ ਵੀ ਉਹ ਮਿੰਟ 'ਚ ਹੀ ਕਿਸੇ ਗੱਲ ਦੇ ਉੱਤੇ ਵੀ ਗੁੱਸਾ ਕਿਸੇ ਦਾ ਕਿਸੇ ਤੇ ਥਾੜ ਥਾੜ ਕੱਢ ਦਿੰਦੇ ਸੀ, ਹਨਾ। ਉਹ ਕਿਤੇ ਕਿਤੇ ਜ਼ਿਆਦੇ ਆ, ਬਟ ਇਹ ਨਹੀਂ ਹੈ, ਹਰ ਪੇਰੈਂਟਸ ਦਾ ਆਪਣਾ ਆਪਣਾ ਤਰੀਕਾ ਹੈ। ਔਰ ਫਿਲਮ ਆ ਜਿਹੜੀ, ਫਿਲਮ ਇੱਕ ਪੁਆਇੰਟ ਆਫ View ਦਿਖਾਉਂਦੀ ਆ ਬੱਚਿਆਂ ਦਾ ਤੇ ਮਾਂ-ਬਾਪ ਦਾ। ਫਿਲਮ ਇਹ ਨਹੀਂ ਕਹਿੰਦੀ ਕਿ ਤੁਸੀਂ ਬੱਚਿਆਂ ਨੂੰ ਏਦਾਂ ਪਾਲੋ ਜਾਂ ਬੱਚਿਆਂ ਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਤੁਹਾਡਾ ਬਾਪੂ ਤੁਹਾਨੂੰ ਐਂ ਕਰਦਾ, ਤੁਸੀਂ ਥਾਣੇ ਕੰਪਲੇਂਟ ਲਿਖਾ ਦਿਓ। ਉਹ ਅਲੱਗ-ਅਲੱਗ ਪੁਆਇੰਟ ਆਫ View ਨੇ ਸਾਰਿਆਂ ਦੇ, ਜਿਹਦੇ ਨਾਲ ਮੈਨੂੰ ਇਹ ਲੱਗਦਾ ਕਿ ਬੱਚੇ ਵੀ ਇਹ ਗੱਲ ਸਮਝਣਗੇ ਜੇ ਸਾਡੇ ਪੇਰੈਂਟਸ ਸਾਨੂੰ ਡਾਂਟਦੇ ਨੇ ਤਾਂ ਉਹ ਕਿਉਂ ਡਾਂਟਦੇ ਨੇ। ਸੋ ਦੋਨਾਂ ਦੀ ਚੀਜ਼ ਦਿਖਾਈ ਆ ਜੀ ਭਾਈ, thank you. ਤੁਸੀਂ ਅਕਸਰ ਤੌਰ ਤੇ ਦੇਖਿਆ ਹੋਣਾ, ਮੈਂ ਵੀ ਉਹਦੀਆਂ ਸਟੋਰੀਆਂ ਸਟੋਰੀਆਂ ਪਾ ਦਿੰਦਾ ਸੀ ਜਾਂ YouTube ਤੇ ਉਹਦੀਆਂ ਰੀਲਾਂ ਰੂਲਾਂ ਵਾਇਰਲ ਹੋ ਜਾਂਦੀਆਂ ਸੀ। ਉਹ ਸ਼ੁਰੂ ਤੋਂ ਐਦਾਂ ਦੇ ਡਰਾਮੇ ਕਰਨੇ, ਉਹ ਐਕਟਿਵ ਰਹਿੰਦਾ ਸੀਗਾ, ਬਹੁਤ ਹੈਲਥੀ ਸੀਗਾ ਔਰ ਜੇ ਕੈਮਰਾ ਤੁਸੀਂ ਔਨ ਕਰ ਲਓ ਤਾਂ ਬਹੁਤ ਐਕਟਿਵ ਹੋ ਕੇ ਚੀਜ਼ਾਂ ਕਰਦਾ ਸੀਗਾ। ਬਟ ਜੈਨੂਅਨਲੀ ਹਲੇ ਸਾਡਾ ਕੋਈ ਪਲਾਨ ਨਹੀਂ ਸੀ ਉਹਨੂੰ ਕਿ ਅਸੀਂ ਹੁਣੇ ਹੀ ਉਹਨੂੰ ਲੈ ਕੇ ਆਉਣਾ ਵਾ। ਜਦੋਂ ਅਸੀਂ ਅਰਦਾਸ ਕਰਾਂ ਫਿਲਮ ਕੈਨੇਡਾ ਸ਼ੂਟ ਕਰ ਰਹੇ ਸੀ, ਉਸ ਵਕਤ ਉਹ 'ਚ ਬੱਚਿਆਂ ਦਾ ਰੋਲ ਸੀਗਾ, ਇੱਕ ਛੋਟੇ ਬੱਚੇ ਦਾ ਰੋਲ ਸੀ ਤੇ ਰੌਣੀ ਸਾਹਿਬ ਦੇ ਪੋਤੇ ਦਾ ਰੋਲ ਸੀਗਾ ਉਹ। ਤੇ ਉਹਦੇ ਲਈ ਅਸੀਂ ਕਾਫੀ ਫਾਈਂਡ ਆਊਟ ਕੀਤਾ, ਕਈ ਆਡੀਸ਼ਨਸ ਕੀਤੇ। ਉਹ ਕਰੈਕਟਰ ਸੀਗਾ ਝੰਡਾ, ਤੇ ਉਹਨੂੰ ਝੰਡਾ ਕਹਿੰਦੇ ਸੀ, ਉਹ ਕਹਿੰਦਾ ਝੰਡਿਆ ਕਿੱਦਾਂ ਹੈ। ਤੇ ਉਹ ਬੱਚਾ ਸਾਨੂੰ ਕੋਈ ਉੱਥੇ ਸਿਲੈਕਟ ਨਹੀਂ ਹੋਇਆ। ਇੱਕ ਬੱਚਾ ਸਿਲੈਕਟ ਹੋਇਆ ਸੀ, ਉਹਦੇ ਜੂੜਾ ਨਹੀਂ ਸੀ।